ਹੋ ਤਲ ਗੁਰ ਸੇਵੀ ਆਇ ਅਹ ਨਿਸ ਸਹਜ ਸੁਭਾਈ ਦਰਸ਼ਨ ਪਰ ਸੈ ਗੁਰੂ ਕਹਿ ਜਨਮ ਮਰਨ ਦੁਖ ਜਾਇ ਹੋਵ ਸਿਫਤ ਖਸਮ ਦੀ ਨੂਰ ਅਰ ਸੋਹ ਕੁਰ ਸੋਹ ਝਟੀ ਆ ਤੁਦ ਜਿਠੇ ਸਚੇ ਪਾਤਿ ਸਾਹ ਮਲ ਜਨਮ ਜਨਮ ਦੀ ਕਟੀਏ ਸੱਜਣ ਸੱਚਾ ਪਾਤਸ਼ਾਹ ਸਿਰ ਸਾਹਾਂ ਦੇ ਸਾਹੋ ਜਿਸ ਪਾਸ ਬਹਿਠਿਆ ਸੋਹੀਆ ਸਭਨਾ ਦਾ ਵੀ ਸਾਹੋ ਸੱਜਣ ਸੱਚਾ ਪਾਤਸ਼ਾਹ ਸਿਰ ਸਾਹ ਦਾ ਸਾਹ ਹੋ ਜਿਸ ਪਾਸ ਬਹਿਠਿਆ ਸੋਹੀਆ ਸਬਨਾ ਦਾ ਵੇਸਾ ਹੋ ਸਤ ਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਤਨਸਰੀ ਮਹੱਲਾ ਪੰਜਵਾ ਜਿਸ ਕਾ ਤਾਨ ਮਾਨ ਧਨ ਸਭ ਤਿਸ ਕਾ ਸੋਈ ਸੁਗੜ ਸੁਜਾਨੀ ਤਨਹੀ ਸੁਣਿਆ ਦੁੱਖ ਸੁਖ ਮੇਰਾ ਤੋ ਬਿੱਦ ਨੀਕੀ ਖਟਾਨੀ ਜਿਸ ਕਾ ਤਨ ਮਨ ਧਨ ਸਭ ਤਿਸ ਕਾ ਸੋਈ ਸੁਗੜ ਸਜਾਨੀ ਤੈਨਹੀ ਸੁਣਿਆ ਦੁਖ ਸੁਖ ਮੇਰਾ ਤੋ ਵਿਧ ਨੀਕੀ ਖਟੰਨੀ ਜੀਅ ਕੀ ਏਕਾ ਹੀ ਪਹਿਮਾਨੀ ਅਵਰ ਜਤਨ ਕਰੇ ਰਹੇ ਬਹੁ ਤੇਰੇ ਤੇਨਤ तेल नहीं कीमत जानी रहा अमृत नाम निर्मोल्क हीरा गोरे दिन मन तन्नी दिग्गा नदुल्ला ड्रेड कारे राहे ओ पूरन होए तृप्तानी जो बीच हम तुम कछ होते की बात बिल अलंकार मेल थैली होई है ਆਤੇ ਕਨਿਕ ਵਖਾਨੇ ਪ੍ਰਗਟਿਓ ਜੋਤੇ ਸਹਜ ਸੁਖ ਸੋਭਾ ਬਾਜੇ ਅਨਹਤ ਬਾਣੀ ਕਾਹੋ ਨਾਨਕ ਨਿਹਚਲ ਘਰ ਬਾਦੇਓ ਦੋਰੇ ਕੀਓ ਬੰਦਨਨੀ ਪ੍ਰਗਟਿਓ ਜੋਤੇ ਸਹਿਜ ਸੁਖ ਸੋਬਾ ਬਾਜੇ ਅਨਹਤ ਬਾਨੀ ਕਹੋ ਨਾਨਕ ਨਿਹਚਲ ਘਰ ਬਾਦੇਓ ਗੋਰੇ ਕੀਓ ਬੰਦਨੀਆਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤਨਾ ਸ੍ਰੀ ਮਹੱਲਾ ਪੰਜਵਾ ਜਿਸ ਕਾ ਤਾਨ ਮਾਨ ਧਾਨ ਸਭ ਤਿਸ ਕਾ ਸੋਈ ਸੁਗੜ ਸੁਜਾਨੀ ਤិនਹੀ ਸੁਨਿਆ ਦੁਖ ਸੁਖ ਮੇਰਾ ਤਉ ਬਿਦ ਨੀਕੀ ਖਟਾਨੀ